ਵੀਰ ਜੀ, ਕੀ ਨਾਮ ਹੈ?
ਮੇਰਾ ਨਾਮ ਰਣਜੀਤ ਸਿੰਘ ਜੀ। ਅਸੀਂ ਪਿੰਡ ਅਤਲਾ ਕਲਾਂ ਤੋਂ ਆਪਣੇ 100 ਮੈਂਬਰੀ ਕਮੇਟੀ ਬਣਾਈ ਹੈ। ਅਸੀਂ ਪਿੰਡ ਦਾ ਸੱਭਿਆਚਾਰਕ ਪ੍ਰੋਗਰਾਮ ਕਰਾ ਰਹੇ ਹਾਂ, ਜੋ ਕਿ ਪਿੰਡ ਦੇ ਬੱਚਿਆਂ ਨੂੰ ਪੁਰਾਣੀ ਵਿਰਾਸਤ ਬਾਰੇ ਜਾਣਕਾਰੀ ਹੋਵੇ ਤੇ ਸਾਡੇ ਪਿੰਡ ਦੇ ਕਲਾਕਾਰ ਬੀਬੀ ਰੁਪਿੰਦਰ ਰਿੰਪੀ ਜੀ ਦੇ ਸਹਿਯੋਗ ਨਾਲ ਤੇ ਸਾਰੇ ਪਿੰਡ ਦੇ ਸਹਿਯੋਗ ਨਾਲ ਅਸੀਂ ਇਹ ਪ੍ਰੋਗਰਾਮ ਕਰਵਾ ਰਹੇ ਹਾਂ। ਤੇ ਅਸੀਂ ਬੱਚਿਆਂ ਨੂੰ, ਜਿਹੜੇ ਆਪਣੇ ਨਵੇਂ ਬੱਚੇ, ਛੋਟੇ ਬੱਚੇ ਆ, ਉਹਨਾਂ ਨੂੰ ਉਤਸ਼ਾਹ ਕਰ ਰਹੇ ਹਾਂ ਵੀ ਇਹ ਅੱਗੇ ਕੰਮਾਂ 'ਚ ਆਉਣ ਤੇ ਆਪਣੇ ਯੋਗਦਾਨ ਪਾਉਣ ਤੇ ਪਿੰਡ ਦੇ ਸੱਭਿਆਚਾਰਕ ਪ੍ਰੋਗਰਾਮ ਕਰਾ ਕੇ ਉਹਨਾਂ ਨੂੰ ਪੁਰਾਣੀ ਵਿਰਾਸਤ ਬਾਰੇ ਜਾਣਕਾਰੀ ਦੇਣੀ।
ਜੀ, ਕੀ ਮੇਨ ਮਕਸਦ ਕੀ ਹੈਗਾ, ਜਿਹੜਾ ਬਾਹਰੋਂ ਕੌਣ ਕੌਣ ਆ ਰਹੇ ਇੱਥੇ?
ਬਾਹਰੋਂ ਸਾਰੇ NRI ਭਰਾ ਸਾਡਾ ਸਹਿਯੋਗ ਦੇ ਰਹੇ ਨੇ ਤੇ ਬੀਬੀ ਰੁਪਿੰਦਰ ਰਿੰਪੀ ਜੀ ਬਾਹਰੋਂ ਆ ਕੇ, ਕੈਨੇਡਾ ਤੋਂ ਹੁਣੀ ਆਏ ਨੇ। ਆ ਕੇ ਇਹਨਾਂ ਨੇ ਇਹੀ ਸੋਚਿਆ ਵੀ ਪਿੰਡ ਬਾਰੇ ਵੀ ਆਪਣੇ ਪਿੰਡ 'ਚ ਕੋਈ ਪ੍ਰੋਗਰਾਮ ਕਰਵਾਈਏ ਤੇ ਅਗਲੇ ਜੋ ਬੱਚਿਆਂ ਬਾਰੇ ਸੋਚਿਆ ਵੀ ਬੱਚਿਆਂ ਨੂੰ ਉਤਸ਼ਾਹ ਕਰਕੇ ਆਪਾਂ ਇਹਨਾਂ ਨੂੰ ਅੱਗੇ ਵਧਾ ਕੇ ਇਹਨਾਂ ਨੂੰ ਅੱਗੇ ਇੱਕ ਆਪਣੇ ਖੇਡਾਂ 'ਚ ਜਾਂ ਹੋਰ ਕੰਮ 'ਚ ਹੁਣ ਯੋਗਦਾਨ ਪਾਉਣ ਤੇ ਬਹੁਤ ਵਧੀਆ ਕੰਮ ਕਰਨ। ਰੱਖੇ ਜੀ ਅਸੀਂ ਮਹੀਨੇ ਆਪਣੇ ਮਾਰਚ ਦੀ, 8 ਮਾਰਚ ਦੀ ਸਾਡੀ ਡੇਟ ਹੈ ਜੀ। ਇਹ ਆਪਣੇ ਸਕੂਲ 'ਚ ਕਰਾ ਰਹੇ ਹਾਂ ਜੀ ਪ੍ਰੋਗਰਾਮ, ਪਿੰਡ ਅਤਲਾ ਕਲਾਂ ਵਿਖੇ।
ਟਾਈਮ ਕੀ ਹੈ, ਕਿੰਨੇ ਵਜੇ ਸ਼ੁਰੂ ਹੋਣਾ ਤੇ ਕਿੰਨੇ ਵਜੇ ਸਮਾਪਤੀ ਹੈ?
ਟਾਈਮ ਸਵੇਰ ਤੋਂ ਲੈ ਕੇ ਸ਼ਾਮ ਤੱਕ ਚੱਲੂਗਾ ਜੀ, ਖੁੱਲ੍ਹਾ ਪ੍ਰੋਗਰਾਮ ਚੱਲੂਗਾ। ਸਾਰੇ ਜਿਹੜੇ ਵੀ ਕਲਾਕਾਰ ਆਉਣਗੇ, ਸਾਰਿਆਂ ਨੂੰ ਅਸੀਂ ਖੁੱਲ੍ਹਾ ਟਾਈਮ ਦੇਵਾਂਗੇ ਜੀ।
ਰੁਪਿੰਦਰ ਜੀ, ਕੀ ਕਹਿਣਾ ਚਾਹੋਗੇ, ਜਿਹੜਾ 8 ਤਰੀਕ ਨੂੰ ਨਾ ਪਿੰਡ ਅਤਲਾ ਕਲਾਂ ਤੋਂ ਹੋਣਾ ਹੈ, ਤਾਂ ਕੀ ਇਹਦਾ ਮੈਸੇਜ ਹੈਗਾ ਤੇ ਜਿਹੜਾ ਤੁਸੀਂ ਗੱਲ ਕੀਤੀ ਬੱਚਿਆਂ ਨੂੰ ਨਾ ਪ੍ਰਮੋਟ ਕਰਨ ਦੀ, ਤਾਂ ਕੀ ਇਸ ਸੰਦੇਸ਼?
ਠੀਕ ਹੈ ਜੀ। ਸਭ ਤੋਂ ਪਹਿਲਾਂ ਮੇਰੇ ਜਾਣੀ ਰੁਪਿੰਦਰ ਰਿੰਪੀ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਇਸ ਦੇ ਨਾਲ ਹੀ ਜਾਗਦਾ ਪੰਜਾਬ ਟੀਵੀ ਤੇ Aklia Post TV ਦਾ ਤਹਿ ਦਿਲੋਂ ਮੈਂ ਸਾਰੀ ਟੀਮ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਜੋ ਕਿ 8 ਮਾਰਚ 2025 ਦੇ ਵਿੱਚ ਸਾਡੇ ਸਾਰੇ ਹੀ ਨਗਰ ਵੱਲੋਂ ਮਿਲ ਕੇ ਸੱਭਿਆਚਾਰ ਮੇਲਾ ਹਨਾ, 100 ਮੈਂਬਰੀ ਕਮੇਟੀ ਵੱਲੋਂ ਸੱਭਿਆਚਾਰ ਮੇਲਾ ਕਰਵਾਇਆ ਜਾ ਰਿਹਾ ਹੈ, ਜਿਹਦਾ ਕਿ ਪਿੰਡ ਦਾ ਵੱਧ ਤੋਂ ਵੱਧ ਸਾਨੂੰ ਸਹਿਯੋਗ ਚਾਹੀਦਾ ਹੈਗਾ। ਸੋ ਮੈਂ ਸਾਰੇ ਪਿੰਡ ਦਾ, ਸਾਰੇ ਨਗਰ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਸਾਡੇ ਰਣਜੀਤ ਸਿੰਘ ਜੀ, ਸਾਡੇ ਤਾਰੀ ਸਿੰਘ ਜੀ, ਸਾਡੇ ਸੱਤੂ ਮਿਸਤਰੀ, ਸਾਡੇ ਮੇਛੀ ਮੈਂਬਰ, ਸਾਡੇ ਮੈਡਮ ਸੁਖਦੀਪ ਕੌਰ, ਸਾਡੇ ਨਵੀਆਂ ਪੁਰਾਣੀਆਂ ਪੰਚਾਇਤਾਂ, ਸਾਡੇ ਸਰਪੰਚ ਬਾਰੂ ਜੀ, ਭੂਰਾ ਸਰਪੰਚ, ਸਾਡੇ ਸਾਰੇ ਪਿੰਡ ਨਗਰ ਦਾ ਸਹਿਯੋਗ ਹੈ, ਸਾਰਿਆਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਇਸ ਦੇ ਨਾਲ ਹੀ ਮੈਂ ਦੱਸਣਾ ਚਾਹੁੰਦੀ ਹੈਗੀ, ਕਿਉਂਕਿ ਜੇ ਕਿਸੇ ਦਾ ਨਾਂ ਬੋਲਣ ਕੰਨੀ ਰਹਿ ਗਿਆ, ਸਾਡੇ ਨਾਂ ਸਾਡੇ ਨਾਲ ਖੜੇ ਆ, ਵਾਹਿਗੁਰੂ ਆਪੇ ਹੀ ਜਾਣਦਾ ਹੁੰਦਾ। ਸਾਰੇ ਦੇ ਨਾਲ ਜਿਹੜਾ ਸਹਿਯੋਗ ਦਿੰਦਾ, ਉਹਦਾ ਨਾਂ ਬੋਲਣ ਦੀ ਲੋੜ ਨਹੀਂ ਹੁੰਦੀ, ਵਾਹਿਗੁਰੂ ਆਪੇ ਹੀ ਕਿਰਪਾ ਕਰਦਾ ਹੈ। ਜਿਵੇਂ ਸਾਡੇ NRI ਸਾਡੇ ਕਰਮ ਸਿੰਘ ਜੀ ਯੂਕੇ ਵਾਲੇ, ਉਹਨਾਂ ਨੇ ਸਾਨੂੰ ਸਹਿਯੋਗ ਦਿੱਤਾ, ਉਹਨਾਂ ਦਾ ਧੰਨਵਾਦ ਕਰਦੇ ਹਾਂ। ਤੇ ਸਾਡੇ ਲੱਖੀ ਜੀ, ਉਹਨਾਂ ਨੇ ਵੀ ਸਹਿਯੋਗ ਦਿੱਤਾ, ਉਹਨਾਂ ਦਾ ਧੰਨਵਾਦ ਕਰਦੇ ਹਾਂ। ਤੇ ਹੋਰ ਜਿਹੜੇ ਸਾਡੇ ਪਿੰਡ ਨਿਵਾਸੀ ਆ ਜਾਂ ਸਾਡੇ ਹੋਰ ਸਾਰੇ ਮੋਹਤਬਰ ਬੰਦੇ ਆ, ਉਹਨਾਂ ਦੇ ਵੀ ਤਹਿ ਦਿਲੋਂ ਧੰਨਵਾਦ ਕਰਦੇ, ਜਿਨ੍ਹਾਂ ਨੇ ਸਾਡੇ ਇਸ ਮੇਲੇ ਦਾ ਸਹਿਯੋਗ ਦਿੱਤਾ ਹੈ, ਦੇ ਰਹੇ ਹੈਗੇ। ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਮੈਂ ਦੱਸਣਾ ਚਾਹੁੰਦੀ ਹਾਂ ਜੀ, ਕਿਉਂਕਿ ਜਿਹੜੇ ਸਾਡੇ ਇੱਥੇ ਵੀ ਨਵੇਂ ਸਿੰਗਰ, ਨਵੇਂ ਬੱਚੇ ਉੱਭਰ ਰਹੇ, ਬੱਚੀਆਂ ਤੇ ਬੱਚੇ ਹਨਾ, ਅਸੀਂ ਉਹਨਾਂ ਨੂੰ ਪਹਿਲ ਦੇ ਆਧਾਰ ਤੇ ਟਾਈਮ ਵੀ ਦਿੱਤਾ ਜਾਊਗਾ। ਤੇ ਵਧੀਆ ਮਿਊਜ਼ਿਕ ਵਧੀਆ ਕੀਤਾ ਹੈ। ਸਿੰਗਰ ਸਾਡੇ ਪਾਲੀ ਦੇਤ ਵਾਲੀਆ ਸਾਹਿਬ ਤੇ ਦਲਜੀਤ ਢਿੱਲੋਂ, ਹੋਰ ਬਹੁਤ ਸਾਰੇ ਸਿੰਗਰ ਸਾਡੇ ਪਹੁੰਚ ਰਹੇ ਹੈਗੇ। ਤੇ ਮੈਂ ਇਹ ਵੀ ਦੱਸਣਾ ਚਾਹੁੰਦੀ ਹਾਂ ਵੀ ਜਿਹੜੇ ਕੋਈ ਬਿਨਾਂ ਸੱਦੇ ਸਿੰਗਰ ਨੂੰ ਕੋਈ ਟਾਈਮ ਨਹੀਂ ਦਿੱਤਾ ਜਾਣਾ, ਪ੍ਰਬੰਧਕਾਂ ਵੱਲੋਂ ਹਦਾਇਤ ਹੈ, ਕਿਉਂਕਿ ਫਿਰ ਹਰਾਸਮੈਂਟ ਹੁੰਦੀ ਹੈ।
ਤੇ ਨਾ ਹੀ ਉਹਨਾਂ ਨੂੰ ਕੋਈ ਖਰਚਾ ਦਿੱਤਾ ਜਾਂਦਾ। ਵੀ ਕਈ ਵਾਰੀ ਸਿੰਗਰ ਕਹਿ ਦਿੰਦੇ ਵੀ ਜੇ ਟਾਈਮ ਨਹੀਂ ਮਿਲਦਾ ਸਾਨੂੰ, ਅਸੀਂ ਗੱਡੀ ਲੈ ਕੇ ਆ, ਸਾਨੂੰ ਖਰਚਾ ਦਿਓ, ਹਨਾ। ਇਹ ਸਾਡੇ ਪ੍ਰਬੰਧਕਾਂ ਵੱਲੋਂ ਅਪੀਲ ਹੈ ਜੀ, ਜਿਹੜੇ ਸਿੰਗਰ ਅਸੀਂ ਬੁੱਕ ਕੀਤੇ ਆ, ਉਹਨਾਂ ਨੂੰ ਟਾਈਮ ਦਿੱਤਾ ਜਾਊਗਾ, ਉਹਨਾਂ ਦੀ ਮਾਨ ਸਨਮਾਨ ਕੀਤਾ ਜਾਊ। ਤੇ ਜਿਹੜੇ ਪਿੰਡ ਦੇ ਮਹਾਨ ਹਸਤੀਆਂ, ਕਿਸੇ 'ਚ ਕੋਈ ਵੀ ਟੈਲੈਂਟ, ਉਹ ਸਾਡਾ ਸਟੇਜ ਤੇ ਸ਼ੋਅ ਕਰ ਸਕਦਾ, ਵਿਖਾ ਸਕਦਾ। ਤੇ ਇੰਨਾ ਕੁਝ ਕਹਿਣੀ ਮੈਂ ਖਿਮਾ ਦੀ ਜਾਚਕ ਹੈ। ਸਤਿ ਸ਼੍ਰੀ ਅਕਾਲ।
ਜੀ, ਕੀ ਨਾਮ ਹੈ?
ਬਾਈ, ਮੇਰਾ ਨਾਮ ਸਤਪਾਲ ਸਿੰਘ।
ਸਤਪਾਲ ਜੀ, ਕੀ ਕਹਿਣਾ ਚਾਹੋਗੇ ਜਿਹੜਾ 8 ਤਰੀਕ ਨੂੰ ਅਤਲਾ ਕਲਾਂ ਦੇ ਵਿੱਚ ਨਾ ਪ੍ਰੋਗਰਾਮ ਹੋ ਰਿਹਾ, ਉਹਦੇ ਵਿੱਚ ਆਪਾਂ ਸਾਰੇ ਇਕੱਠੇ ਹੋਏ ਹਾਂ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਕਹਿਣਾ ਤਾਂ ਇਹੀ ਚਾਹੁੰਦੇ ਹਾਂ ਜੀ ਕਿ ਨਵੀਂ ਪੀੜ੍ਹੀ ਹੈਗੀ, ਉਹ ਮੰਨ ਕੇ ਚਲੋ ਨਸ਼ਿਆਂ ਤੋਂ ਬਚ ਸਕੇ ਜੀ। ਤੇ ਨਾਲ ਨਾਲ ਜਿਹੜਾ ਕੋਈ ਪ੍ਰੋਗਰਾਮ ਹੈਗਾ ਜੀ, ਪਿੰਡ ਦੇ ਉਤਸ਼ਾਹ ਨਾਲ ਮੰਨ ਕੇ ਚੱਲੋ ਇੱਕ ਪ੍ਰੋਗਰਾਮ ਕਰਵਾ ਰਹੇ ਹਾਂ ਜੀ। ਬਹੁਤ ਵਧੀਆ ਪ੍ਰੋਗਰਾਮ ਚੱਲਿਆ ਜੀ। ਸਾਰੇ ਬੱਚਿਆਂ ਨੂੰ, ਜੋ ਕਿ ਸਾਡੇ ਸਕੂਲ ਦੇ ਬੱਚੇ ਨੇਗੇ, ਉਹਨਾਂ ਨੂੰ ਪਹਿਲੇ ਆਧਾਰ ਤੇ ਮੰਨ ਕੇ ਚੱਲ ਅਸੀਂ ਟਾਈਮ ਦੇਵਾਂਗੇ ਕਿ ਜਿੰਨਾ ਵੀ ਕੋਈ ਗਾਉਣ ਜਾਣਦਾ ਹੈ ਬੱਚਾ, ਉਸ ਨੂੰ ਗਾਉਣ ਦੇ ਸਮੇਂ ਦੇ ਵਿੱਚ ਮੰਨ ਕੇ ਚੱਲੋ ਅਸੀਂ ਟਾਈਮ ਦੇਵਾਂਗੇ ਲਾਜ਼ਮੀ।
ਭੈਣ ਜੀ, ਕੀ ਕਹਿਣਾ ਚਾਹੋਗੇ ਜਿਹੜਾ 8 ਤਰੀਕ ਨੂੰ ਆਪਣੇ ਪਿੰਡ ਅਤਲਾ ਕਲਾਂ ਵਿੱਚ ਪ੍ਰੋਗਰਾਮ ਹੋ ਰਿਹਾ, ਉਹਦੇ ਬਾਰੇ?
ਇਹ ਬਹੁਤ ਵਧੀਆ ਪ੍ਰੋਗਰਾਮ ਹੋਊਗਾ। ਇਹ ਹੋਣਾ ਚਾਹੀਦਾ ਹਰ ਇੱਕ ਪਿੰਡ ਦੇ ਵਿੱਚ। ਜਿਹੜਾ ਅਸੀਂ 8 ਤਰੀਕ ਨੂੰ ਪ੍ਰੋਗਰਾਮ ਉਲੀਕਿਆ ਗਾ, ਇਹ ਸਾਡੇ ਜਿਹੜੇ ਬੱਚੇ ਨੇਗੇ, ਜਿੱਦਾਂ ਹੁਣ ਕੋਈ ਫਸਟ, ਸੈਕੰਡ, ਥਰਡ ਆਉਂਦੇ ਨੇ, ਉਹਨਾਂ ਦੀ ਹੌਸਲਾ ਅਫਜ਼ਾਈ ਕਰਨੀ ਹੈ। ਪੜ੍ਹਾਈ ਦੇ ਵਿੱਚ ਹੁਸ਼ਿਆਰ ਨੇ, ਕੋਈ ਬੱਚਾ ਕਬੱਡੀ ਦੇ ਵਿੱਚ ਵੀ ਖੇਡਦੇ ਨੇ, ਹੁਸ਼ਿਆਰ ਨੇਗੇ। ਬਾਕੀ ਸਾਡੇ ਪ੍ਰਾਇਮਰੀ ਸਕੂਲ ਵਾਲੇ ਬੱਚੇ ਨੇ ਜਿਹੜੇ, ਤੇ ਉਹ ਗਾਉਂਦੇ ਵੀ ਨੇ ਤੇ ਭੰਗੜਾ ਵੀ ਪਾਉਂਦੇ ਨੇ ਬਹੁਤ ਵਧੀਆ। ਤੇ ਉੱਥੇ ਦੇ ਟੀਚਰ ਸਾਹਿਬਾਨ ਨੇ ਜਿਹੜੇ, ਉਹ ਵੀ ਬਹੁਤ ਮਿਹਨਤ ਕਰਦੇ ਆ, ਉਹਨਾਂ ਨੂੰ ਵੀ ਅਸੀਂ ਸਨਮਾਨਿਤ ਕਰਾਂਗੇ। ਜੇ ਪਿੰਡਾਂ ਦੇ ਵਿੱਚ ਇਹੋ ਜਿਹੇ ਪ੍ਰੋਗਰਾਮ ਹੁੰਦੇ ਰਹਿਣਗੇ ਤਾਂ ਬੱਚਿਆਂ ਦੀ ਹੌਸਲਾ ਅਫਜ਼ਾਈ ਜ਼ਿਆਦਾ ਹੁੰਦੀ ਹੈਗੀ ਤੇ ਬੱਚੇ ਖੁਸ਼ ਹੋ ਜਾਂਦੇ ਆ। ਅੱਗੇ ਤੋਂ ਹੋਰ ਬੱਚੇ ਨੇ ਜਿਹੜੇ, ਉਹ ਵੀ ਉਹਨਾਂ ਬੱਚਿਆਂ ਨੂੰ ਵੇਖ ਕੇ ਵੀ ਅੱਜ ਇਹਨਾਂ ਨੂੰ ਸਨਮਾਨਿਤ ਕੀਤਾ ਗਿਆ ਹੈ, ਵੀ ਆਪਾਂ ਨੂੰ ਵੀ ਇਹਨਾਂ ਵਰਗੇ ਬਣਨਾ ਚਾਹੀਦਾ ਹੈ। ਫਿਰ ਉਹ ਬੱਚੇ ਵੀ ਅੱਗੇ ਜਾ ਕੇ ਹੋਰ ਮਿਹਨਤ ਕਰਦੇ ਨੇ ਤੇ ਜਿਹੜੇ ਬੱਚਿਆਂ ਨੂੰ ਸਨਮਾਨਿਤ ਕਰਦੇ ਆ ਆਪਾਂ, ਉਹ ਵੀ ਇਦੂੰ ਅੱਗੇ ਜਾ ਕੇ ਜ਼ਿਆਦਾ ਮਿਹਨਤ ਕਰਨਗੇ ਵੀ ਸਾਨੂੰ ਸਨਮਾਨਿਤ ਕੀਤਾ। ਦੇਖੋ, ਸਨਮਾਨ ਤੇ ਇਹ ਨਹੀਂ ਹੁੰਦਾ ਵੀ ਕਿਸੇ ਵੱਲੋਂ ਆਪਾਂ ਹਜ਼ਾਰਾਂ 'ਚ ਇਨਾਮ ਦੇਣੇ ਨੇ ਜਾਂ ਕੁਝ ਵੀ ਕਰਨਾ ਹੈ। ਦੇਖੋ, ਭਾਵੇਂ 100 ਰੁਪਇਆ ਦੇ ਦਿਓ ਬੱਚੇ ਨੂੰ, ਬੱਚੇ ਨੂੰ ਸਨਮਾਨਿਤ ਹੋ ਜਾਂਦਾ ਹੈ ਵੀ ਅੱਜ ਮੈਨੂੰ ਮਤਲਬ ਸਨਮਾਨਿਤ ਕੀਤਾ ਗਿਆ, ਜੇ ਮੈਂ ਪੜ੍ਹਿਆ ਤਾਂ ਮੈਨੂੰ ਅੱਜ ਸਨਮਾਨਿਤ ਕੀਤਾ ਹੈ। ਤਾਂ ਕਿ ਅੱਗੇ ਜਾ ਕੇ ਕੀ ਆ, ਉਹਨਾਂ ਬੱਚਿਆਂ ਦੇ ਵਿੱਚ ਟੈਲੈਂਟ ਵੱਧ ਜਾਂਦੇ ਹੈਗੇ, ਉਹ ਫਿਰ ਉਸ ਤੋਂ ਜ਼ਿਆਦਾ ਪੜ੍ਹਦੇ ਨੇ, ਨਾਲੇ ਨਾਲੇ ਖੇਡਦੇ ਨੇ, ਨਾਲੇ ਫਿਰ ਹਰ ਮਤਲਬ ਜਿਹੜੀ ਵੀ ਖੇਡ ਹੈ, ਕੋਈ ਵੀ ਆ, ਕੋਈ ਗਾਉਣਾ ਹੈ, ਕੋਈ ਭੰਗੜਾ ਪਾਉਣਾ ਹੈ, ਉਹ ਕਵਰੇਜ ਕਰਦੇ ਨੇ। ਤੇ ਇਸ ਤਰ੍ਹਾਂ ਹੀ ਮਤਲਬ ਕੋਈ ਵੀ, ਜਿੱਦਾਂ ਕੋਈ ਵੀ ਕਿਸੇ 'ਚ ਟੈਲੈਂਟ ਹੈ, ਕੋਈ ਫੁਲਕਾਰੀ ਦਾ ਹੈ, ਕੋਈ ਚਰਖਾ ਕੱਤਣ ਦਾ ਹੈ, ਕੋਈ ਟੋਕਰੀਆਂ, ਜਿੱਦਾਂ ਪੁਰਾਣੀਆਂ ਵਿਰਾਸਤ ਦੇ ਵਿੱਚ ਚੀਜ਼ਾਂ ਨੇਗੀਆਂ ਪੁਰਾਣੀਆਂ ਪਿੱਤਲ ਦੀਆਂ, ਉਹ ਵੀ ਅਸੀਂ ਕੋਸ਼ਿਸ਼ ਕਰਾਂਗੇ ਵੀ ਉੱਥੇ ਅਸੀਂ ਮੇਲੇ ਦੇ ਵਿੱਚ ਰੱਖੀਏ, ਤਾਂ ਕਿ ਜਿਹੜੀ ਆਉਣ ਵਾਲੀ ਪੀੜ੍ਹੀ ਹੈ, ਉਹਨਾਂ ਬੱਚਿਆਂ ਨੂੰ ਇਹਨਾਂ ਚੀਜ਼ਾਂ ਬਾਰੇ ਕੁਝ ਵੀ ਨਹੀਂ ਪਤਾ, ਕਿਉਂਕਿ ਨਵੀਂ ਜਨਰੇਸ਼ਨ ਹੈ, ਭਾਂਡੇ ਉਹ ਹੈ ਨਹੀਂ ਗੇ ਤੇ ਬੱਚੇ ਦੇਖਦੇ ਨਹੀਂ ਹੈਗੇ। ਅਸੀਂ ਉਹ ਬੱਚਿਆਂ ਨੂੰ ਪੁਰਾਣੀਆਂ ਚੀਜ਼ਾਂ ਬਾਰੇ ਵੀ ਜਾਣਕਾਰੀ ਦਵਾਵਾਂਗੇ। ਜਿਹੜੀ ਜਿਵੇਂ ਖੇਤੀ ਦੀਆਂ ਚੀਜ਼ਾਂ ਹੁੰਦੀਆਂ ਸੀ, ਪਿੱਛੇ ਪਿੱਛੇ ਲੋਕ ਦੇਖਦੇ ਸੀ, ਕਰਦੇ ਸੀ। ਹੁਣ ਵਾਲੇ ਬੱਚਿਆਂ ਨੂੰ ਕਿਸੇ ਚੀਜ਼ ਦਾ ਨਹੀਂ ਪਤਾ, ਹਲ ਦਾ ਨਹੀਂ ਪਤਾ, ਪੰਜਾਲੀ ਦਾ ਨਹੀਂ ਪਤਾ, ਕਿਸੇ ਚੀਜ਼ ਦਾ ਨਹੀਂ ਪਤਾ। ਇਸ ਤਰ੍ਹਾਂ ਅਸੀਂ ਜਿਵੇਂ ਚਾਟੀ ਮਧਾਣੀ ਦੁੱਧ ਰਿੜਕਦੀਆਂ ਲੇਡੀਜ਼, ਦੁੱਧ ਰਿੜਕਦੀਆਂ ਹੁੰਦੀਆਂ ਸੀ। ਹੁਣ ਤਾਂ ਸਾਰਾ ਕੁਝ ਬਿਜਲੀ ਦਾ ਹੋ ਗਿਆ ਤੇ ਸਾਗ ਰੱਖਣਾ ਹਨਾ ਕਿਸੇ ਨੂੰ ਬਹੁਤ ਘੱਟ ਆਉਂਦਾ। ਇਸ ਕਰਕੇ ਅਸੀਂ ਸਾਰੀਆਂ ਇਹੋ ਜਿਹੀਆਂ ਚੀਜ਼ਾਂ ਬੱਚਿਆਂ ਨੂੰ ਉੱਥੇ ਦਿਖਾਵਾਂਗੇ ਵੀ ਮਤਲਬ ਜਿਹੜਾ ਕੰਮ ਹੈ ਇਸ ਤਰ੍ਹਾਂ ਕਰਨਾ ਹੈਗਾ, ਪੁਰਾਣੀਆਂ ਚੀਜ਼ਾਂ ਇਸ ਤਰ੍ਹਾਂ ਹੁੰਦੀਆਂ ਸੀ, ਤਾਂ ਕਿ ਬੱਚਿਆਂ ਨੂੰ ਗਿਆਨ ਆ ਸਕੇ। ਜਦੋਂ ਫਿਰ ਅਸੀਂ ਅੱਗੇ ਤੋਂ ਬਾਅਦ ਇਸ ਤੋਂ ਬਾਅਦ ਕਰਾਂਗੇ ਤਾਂ ਹੋ ਸਕਦਾ ਇਸ ਤੋਂ ਬਾਅਦ ਸਾਡਾ ਪ੍ਰੋਗਰਾਮ ਇਸ ਤੋਂ ਵੀ ਵਧੀਆ ਹੋਵੇ। ਜੋ ਵੀ ਸਾਨੂੰ ਲੋਕ ਸਹਿਯੋਗ ਦੇਣਗੇ, ਅਸੀਂ ਦੇਖਾਂਗੇ ਵੀ ਸਾਨੂੰ ਕਿੰਨਾ ਕੁ ਸਹਿਯੋਗ ਮਿਲਦਾ, ਕਿਉਂਕਿ ਪਹਿਲੇ ਪ੍ਰੋਗਰਾਮ ਹੁੰਦੇ ਆ ਜਿਹੜੇ, ਉਹ ਪ੍ਰੋਗਰਾਮ ਤਾਂ ਤੁਹਾਨੂੰ ਪਤਾ ਹੈ ਵੀ ਹੌਲੀ ਹੌਲੀ ਅਸੀਂ ਸੈੱਟ ਕਰਾਂਗੇ ਤੇ ਅੱਗੇ ਵਾਸਤੇ ਅਸੀਂ ਉਸ ਤੋਂ ਵੀ ਜ਼ਿਆਦਾ ਵਧੀਆ ਪ੍ਰੋਗਰਾਮ ਕਰਨ ਦੀ ਕੋਸ਼ਿਸ਼ ਕਰਾਂਗੇ, ਜੇ ਅਸੀਂ ਇਸ ਦੇ ਵਿੱਚ ਕਾਮਯਾਬ ਹੋ ਜਾਂਦੇ ਹਾਂ। ਅਸੀਂ ਕਿਸੇ ਤੋਂ ਪਿੰਡ ਦੇ ਵਿੱਚੋਂ ਪੈਸੇ ਨਹੀਂ ਲੈਣੇ, ਵਾਸ਼ ਨਹੀਂ ਲੈਣੀ। ਅਸੀਂ ਜੋ ਸਾਡੀ 100 ਮੈਂਬਰੀ ਕਮੇਟੀ ਬਣਾਈ ਹੋਈ ਹੈ, ਅਸੀਂ ਅੱਗੇ ਲੱਗ ਕੇ ਕੰਮ ਕਰਾਂਗੇ ਤੇ ਅਸੀਂ ਆਪਦੇ ਪੈਸੇ ਆਪ ਖਰਚ ਕਰਾਂਗੇ। ਚੰਗੇ ਕੰਮ ਤੇ ਖਰਚ ਹੋ ਜਾਣ ਪੈਸੇ ਤਾਂ ਉਹ ਪੈਸਾ ਜਿਹੜਾ ਉਹਦੀ ਕੀਮਤ ਪੈ ਜਾਂਦੀ ਹੈ। ਜੇ ਕੋਈ ਮਾੜੇ ਕੰਮ ਤੇ ਖਰਚ ਹੁੰਦੇ ਆ, ਉਹਦੀ ਕੋਈ ਕੀਮਤ ਨਹੀਂ। ਇਸ ਕਰਕੇ ਕੋਈ ਮਤਲਬ ਫਰਕ ਨਹੀਂ ਪੈਂਦਾ। ਚੰਗੇ ਚੰਗੇ ਸਾਡੇ ਨਾਲ ਜਿਹੜੇ ਵੀ ਲੋਕ ਜੁੜਨਗੇ, ਉਹ ਆਪਣੇ ਆਪ ਸਾਨੂੰ ਸਾਡਾ ਕੰਮ ਦੇਖ ਕੇ ਫੰਡ ਦੇਣਗੇ ਤੇ ਅਸੀਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ।